ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਤਰਨਤਾਰਨ, ਪਿੰਡ ਪੋਹਵਿੰਡ, ਪਿਤਾ ਭਗਤਾ ਜੀ, ਮਾਤਾ ਜਿਉਣੀ ਦੇ ਘਰ ਪੁੱਤਰ ਪੈਦਾ ਹੁੰਦਾ ਹੈ। ਨਾਮ ਰੱਖਿਆ ਜਾਂਦਾ ਹੈ ਦੀਪਾ। ਸਤਾਰਾਂ ਸੌ ਈਸਵੀ ਵਿਖੇ ਭਗਤਾ ਜੀ, ਮਾਤਾ ਜਿਉਣੀ ਜੀ ਬਾਲਕ ਨੂੰ ਲੈ ਕੇ ਅਨੰਦਪੁਰ ਸਾਹਿਬ ਵਿਖੇ ਜਾਂਦੇ ਹਨ, ਤਾਂ ਸਾਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥੋਂ ਅੰਮ੍ਰਿਤ ਛਕਦੇ ਹਨ। ਮਾਤਾ ਪਿਤਾ ਵਾਪਸ ਪਿੰਡ ਆ ਜਾਂਦੇ ਹਨ ਔਰ ਅੰਮ੍ਰਿਤ ਛਕ ਕੇ ਇਹ ਬਾਲਕ ਦੀਪਾ ਦੀਪ ਸਿੰਘ ਬਣ ਜਾਂਦਾ ਹੈ। ਇਹ ਗੁਰੂ ਸਾਹਿਬ ਕੋਲ ਅਨੰਦਪੁਰ ਸਾਹਿਬ ਵਿਖੇ ਹੀ ਰਹਿ ਜਾਂਦਾ ਹੈ। ਬਾਲਕ ਦੀ ਯੋਗਤਾ, ਕਾਬਲੀਅਤ ਦੇਖਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਸਤਰਾਂ ਤੇ ਸ਼ਾਸਤਰਾਂ ਦੀ ਵਿੱਦਿਆ ਦਵਾਉਂਦੇ ਹਨ। ਫਾਰਸੀ, ਸੰਸਕ੍ਰਿਤ, ਗੁਰਮੁਖੀ ਵਿੱਚ ਨਿਪੁੰਨਤਾ ਹਾਸਿਲ ਕਰਦੇ ਹਨ, ਸ਼ਸਤਰ ਚਲਾਉਣੇ ਸਿੱਖਦੇ ਹਨ ਔਰ ਦੋਨੋਂ ਹੀ ਕਾਰਜਾਂ ਵਿੱਚ ਮਹਾਰਤ ਹਾਸਿਲ ਕਰ ਲੈਂਦੇ ਹਨ। ਜਦੋਂ ਅਨੰਦਪੁਰ ਸਾਹਿਬ ਘੇਰਾ ਪੈ ਜਾਂਦਾ ਹੈ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਦੀਪ ਸਿੰਘ ਜੀ ਨੂੰ ਇੱਕ ਮਹਾਨ ਕਾਰਜ ਲਈ ਉੱਥੋਂ ਕੱਢਦੇ ਹਨ, ਉਸ ਘੇਰੇ ਚੋਂ ਕੱਢ ਦਿੰਦੇ ਹਨ। ਉਸ ਵਕਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋ ਪਰਿਵਾਰ ਉੱਥੇ ਬੱਚਿਆਂ ਸਮੇਤ ਰਹਿ ਰਹੇ ਸਨ ਜਾਂ ਆਏ ਹੋਏ ਸਨ, ਉਹਨਾਂ ਸਾਰਿਆਂ ਨੂੰ ਹੀ ਘੇਰਾ ਪੈਣ ਤੇ ਕੱਢ ਦਿੱਤਾ ਜਾਂਦਾ ਹੈ ਤਾਂ ਕਿ ਯੁੱਧ ਵਿੱਚ ਕੋਈ ਨੁਕਸਾਨ ਨਾ ਹੋਏ। ਲੇਕਿਨ ਬਾਬਾ ਦੀਪ ਸਿੰਘ ਜੀ ਨੂੰ ਉੱਥੋਂ ਭੇਜਣ ਦਾ ਇੱਕ ਖਾਸ ਮਕਸਦ ਸੀ। ਉਹਨਾਂ ਨੂੰ ਸਾਬੋ ਕੀ ਤਲਵੰਡੀ ਭੇਜਿਆ ਜਾਂਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦਾ ਯੁੱਧ ਲੜ ਕੇ, ਮੁਕਤਸਰ ਦਾ ਯੁੱਧ ਲੜ ਕੇ ਸਾਬੋ ਕੀ ਤਲਵੰਡੀ ਪੁੱਜਦੇ ਹਨ, ਤਾਂ ਉੱਥੇ ਬਾਬਾ ਦੀਪ ਸਿੰਘ ਜੀ ਦੇਖ ਰੇਖ ਵਿੱਚ ਸ਼ਸਤਰ ਔਰ ਸ਼ਾਸਤਰਾਂ ਦਾ ਕਾਰਜ ਬੜੀ ਯੋਗਤਾ ਨਾਲ, ਨਿਪੁੰਨਤਾ ਨਾਲ ਹੋ ਰਿਹਾ ਹੁੰਦਾ ਹੈ। ਬਾਬਾ ਦੀਪ ਸਿੰਘ ਜੀ ਉੱਥੇ ਸ਼ਸਤਰਾਂ ਦੀ ਔਰ ਸ਼ਾਸਤਰਾਂ ਦੀ ਦੋਨਾਂ ਦੀ ਸਿਖਲਾਈ ਦੇ ਰਹੇ ਸਨ। ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਿੱਖੀ ਦਾ ਜੋ ਸਿਖਲਾਈ ਕੇਂਦਰ ਸੀ, ਉਹ ਸਾਬੋ ਕੀ ਤਲਵੰਡੀ ਸੀ, ਜਿਹਨੂੰ ਜਿਹਨੂੰ ਅੱਜ ਅਸੀਂ ਦਮਦਮਾ ਸਾਹਿਬ ਕਹਿੰਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਅੱਠ ਨੌਂ ਮਹੀਨੇ ਇਸ ਥਾਂ ਤੇ ਟਿਕਦੇ ਹਨ।
ਔਰ ਉਸ ਦੌਰਾਨ ਇੱਕ ਲੱਖ ਵੀਹ ਹਜ਼ਾਰ ਸਿੱਖ ਜੋ ਹਨ ਅੰਮ੍ਰਿਤ ਧਾਰਨ ਕਰਕੇ ਸਾਬੋ ਕੀ ਤਲਵੰਡੀ ਵਿਖੇ ਸ਼ਸਤਰ ਸ਼ਾਸਤਰਾਂ ਦੀ ਸਿੱਖਿਆ ਲੈਂਦੇ ਹਨ। ਜਦੋਂ ਦੱਖਣ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਫਤਿਹ ਲਈ ਭੇਜਿਆ ਜਾਂਦਾ ਹੈ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਚਿੱਠੀਆਂ ਲਿਖ ਕੇ ਭੇਜਦੇ ਹਨ ਤੇ ਬੰਦਾ ਸਿੰਘ ਬਹਾਦਰ ਨੂੰ ਇੱਥੇ ਫੌਜ ਤਿਆਰ ਮਿਲਦੀ ਹੈ। ਉਹ ਇਹੀ ਫੌਜ ਸੀ ਜਿਹੜੀ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਵਿਖੇ ਤਿਆਰ ਹੋਈ ਸੀ। ਬੰਦਾ ਸਿੰਘ ਬਹਾਦਰ ਦਾ ਜੋ ਕੰਪੇਨ ਸੀ, ਜੋ ਯੁੱਧ ਅਭਿਆਨ ਸੀ, ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਜੱਥੇ ਕਈ ਯੁੱਧਾਂ ਵਿੱਚ ਸ਼ਾਮਿਲ ਹੁੰਦੇ ਹਨ। ਜਦੋਂ ਸਰਹੰਦ ਵਿਖੇ ਵਜ਼ੀਰ ਖਾਨ ਨੂੰ ਮਾਰਿਆ ਜਾਂਦਾ ਹੈ, ਉਸ ਯੁੱਧ ਵਿੱਚ ਵੀ ਬਾਬਾ ਦੀਪ ਸਿੰਘ ਜੀ ਹਿੱਸਾ ਲੈਂਦੇ ਹਨ। ਸਢੌਰੇ ਦੇ ਯੁੱਧ ਵਿੱਚ ਵੀ ਬਾਬਾ ਦੀਪ ਸਿੰਘ ਦੇ ਹਿੱਸਾ ਲੈਣ ਦਾ ਜ਼ਿਕਰ ਹੈ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋ ਜਾਂਦੀ ਹੈ, ਲੇਕਿਨ ਦਮਦਮਾ ਸਾਹਿਬ ਵਿਖੇ ਸ਼ਸਤਰ ਔਰ ਸ਼ਾਸਤਰਾਂ ਦਾ ਸਿੱਖਿਆ ਅਭਿਆਨ ਚੱਲਦਾ ਰਹਿੰਦਾ ਹੈ। ਦਸ ਸਾਲ ਸ਼ਾਂਤੀ ਰਹਿੰਦੀ ਹੈ। ਉਨ ਸਤਾਰਾਂ ਸੌ ਛੱਬੀ ਫਿਰ ਦੁਰਾਨੀ ਦੇ ਹਮਲੇ ਸ਼ੁਰੂ ਹੋ ਜਾਂਦੇ ਹਨ। ਦੁਰਾਨੀ ਦੇ ਚੌਥੇ ਹਮਲੇ ਵਿੱਚ, ਜੋ ਕਿ ਸਤਾਰਾਂ ਸੌ ਸਤਵੰਜਾ ਈਸਵੀ ਵਿੱਚ ਹੁੰਦਾ ਹੈ, ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ। ਦਰਬਾਰ ਸਾਹਿਬ ਦਾ ਨੁਕਸਾਨ ਕਰ ਦਿੱਤਾ ਜਾਂਦਾ ਹੈ। ਦੁਰਾਨੀ ਦੇ ਲੋਕ ਉਸ ਨੂੰ ਆਪਣੇ ਕਬਜ਼ੇ 'ਚ ਲੈ ਲੈਂਦੇ ਹਨ। ਸਰੋਵਰ ਨੂੰ ਪੂਰ ਦਿੱਤਾ ਜਾਂਦਾ ਹੈ। ਜਦੋਂ ਇਹ ਖਬਰ ਬਾਬਾ ਦੀਪ ਸਿੰਘ ਤੱਕ ਪੁੱਜਦੀ ਹੈ ਤੇ ਬਾਬਾ ਦੀਪ ਸਿੰਘ ਜੀ ਪੰਜ ਸੌ ਸਿੰਘਾਂ ਦਾ ਜੱਥਾ ਤਿਆਰ ਕਰਕੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਅਰਦਾਸ ਕਰਕੇ ਨਿਕਲਦੇ ਹਨ ਕਿ ਮੇਰਾ ਸ਼ੀਸ਼ ਜੋ ਸ਼ਹੀਦ ਹੋਏਗਾ ਤਾਂ ਗੁਰੂ ਦਰਬਾਰ ਵਿੱਚ, ਗੁਰੂ ਹਰਿਮੰਦਰ ਸਾਹਿਬ ਵਿੱਚ ਹੀ ਹੋਏਗਾ। ਤਰਨ ਤਾਰਨ ਤੋਂ ਪੁੱਜਦਿਆਂ ਪੁੱਜਦਿਆਂ ਸਿੱਖ ਸੈਨਿਕਾਂ ਦੀ ਸੰਖਿਆ ਪੰਜ ਹਜ਼ਾਰ ਹੋ ਜਾਂਦੀ ਹੈ। ਅੰਮ੍ਰਿਤਸਰ ਤੋਂ ਕੁਝ ਜਗ੍ਹਾ ਪਹਿਲੇ ਗੋਹਰਵਾਲ ਨਾਂ ਦੇ ਸਥਾਨ ਤੇ ਯੁੱਧ ਹੁੰਦਾ ਹੈ, ਮਹਾਨ ਯੁੱਧ ਹੁੰਦਾ ਹੈ। ਬਾਬਾ ਦੀਪ ਸਿੰਘ ਦਾ ਸਿਰ ਧੜ ਤੋਂ ਅਲੱਗ ਹੋ ਜਾਂਦਾ ਹੈ, ਪਰ ਗੁਰੂ ਦਾ ਵਚਨ ਗੁਰੂ ਆਪ ਨਿਭਾਉਂਦਾ ਹੈ। ਬਾਬਾ ਦੀਪ ਸਿੰਘ ਜੀ ਸਿਰ ਨੂੰ ਹੱਥ ਤੇ ਲੈ ਕੇ ਲੜਦੇ ਹਨ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਤੱਕ ਲੜਦੇ ਰਹਿੰਦੇ ਹਨ। ਉੱਥੇ ਹੀ ਫਿਰ ਬਾਬਾ ਦੀਪ ਸਿੰਘ ਦਾ ਸਿਰ ਜੋ ਹੈ ਗੁਰੂ ਦੇ ਚਰਨਾਂ 'ਚ ਗਿਰਦਾ ਹੈ। ਇੱਕ ਬੜੇ ਮਹਾਨ ਸ਼ਹੀਦ, ਮਹਾਨ ਯੋਧੇ ਹੋਏ ਹਨ। ਜਦੋਂ ਮੁਗਲ ਸੈਨਿਕ ਇਹ ਦੇਖਦੇ ਹਨ ਕਿ ਸਿੱਖ ਸਿਰ ਕੱਟਣ ਤੋਂ ਬਾਅਦ ਵੀ ਲੜ ਸਕਦੇ ਹਨ, ਤੇ ਉਹ ਨੱਠ ਜਾਂਦੇ ਹਨ, ਉਹਨਾਂ ਦੇ ਹੌਸਲੇ ਪਸਤ ਹੋ ਜਾਂਦੇ ਹਨ। ਯੁੱਧ ਤੋਂ ਬਾਅਦ ਸਿੱਖਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਹਨ ਔਰ ਕੁਝ ਹੀ ਸਮੇਂ ਬਾਅਦ ਦਰਬਾਰ ਸਾਹਿਬ ਤੇ ਸਿੱਖਾਂ ਦਾ ਕਬਜ਼ਾ ਹੋ ਜਾਂਦਾ ਹੈ, ਦੁਬਾਰਾ ਗੁਰ ਮਰਿਆਦਾ ਬਹਾਲ ਹੋ ਜਾਂਦੀ ਹੈ। ਇਸ ਤੋਂ ਇਲਾਵਾ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਜੋ ਕਾਰਜ ਹਨ, ਉਹਨਾਂ ਨੇ ਚਾਰ ਗੁਰੂ ਗ੍ਰੰਥ ਸਾਹਿਬ ਦੇ ਉਤਾਰੇ ਆਪਣੇ ਹੱਥਾਂ ਨਾਲ ਕੀਤੇ ਹਨ, ਜੋ ਕਿ ਪ੍ਰਮੁੱਖ ਸਿੱਖ ਕੇਂਦਰਾਂ ਵਿੱਚ ਭੇਜੇ ਗਏ ਸਨ। ਇੱਕ ਫਾਰਸੀ ਦਾ ਉਤਾਰਾ ਵੀ ਕੀਤਾ ਗਿਆ ਹੈ, ਉਹ ਬਾਬਾ ਦੀਪ ਸਿੰਘ ਵੱਲੋਂ ਇਸੇ ਦਮਦਮਾ ਸਾਹਿਬ ਦੀ ਧਰਤੀ ਤੇ ਕੀਤਾ ਗਿਆ ਹੈ। ਅੱਜ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।